ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਲੜਕੀਆਂ ਦੀ ਐਡ ਅਸੀਂ ਬਿਲਕੁਲ ਫ੍ਰੀ ਲਗਾਉਂਦੇ ਹਾਂ ਤੇ ਲੜਕਿਆਂ ਦੀ ਐਡ ਲਈ ਅਸੀਂ ਬਹੁਤ ਘੱਟ ਫੀਸ ਲੈਂਦੇ ਹਾਂ। ਅਸੀਂ ਫੀਸ ਇੱਕ ਵਾਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਅਸੀਂ ਐਡ ਨੂੰ ਵਾਰ-ਵਾਰ ਰਿਪੀਟ ਕਰਦੇ ਹਾਂ। ਤੇ ਆਓ ਜੀ, ਅੱਜ ਦੇ ਕੁਝ ਰਿਸ਼ਤੇ ਨੋਟ ਕਰੋ। ਪਹਿਲਾ ਰਿਸ਼ਤਾ, ਨਾਮ ਇੰਦਰਜੀਤ ਕੌਰ, ਉਮਰ 23 ਸਾਲ, ਜਨਮ 29/7/2002, ਪੜ੍ਹਾਈ ਪਲੱਸ 2, ਟੈਲੀ ਕੋਰਸ, 2 ਸਾਲ ਦਾ ਜੌਬ ਐਕਸਪੀਰੀਅੰਸ ਹੈ ਇਹਨਾਂ ਕੋਲ ਜੀ। ਗੋਤ ਸਹੋਤਾ, ਕੱਦ 5 ਫੁੱਟ 5 ਇੰਚ, ਕਾਸਟ ਮਜ਼੍ਹਬੀ ਸਿੱਖ, ਇੱਕ ਭਰਾ। ਮੰਗ ਲੜਕਾ ਕੈਨੇਡਾ, ਆਸਟ੍ਰੇਲੀਆ, ਯੂਕੇ ਕਿਸੇ ਵੀ ਕੰਟਰੀ ਵਿੱਚ ਪੀਆਰ ਹੋਵੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਠਿੰਡਾ, ਜਨਮ 1998, ਕੱਦ 5 ਫੁੱਟ 3 ਇੰਚ, ਗੋਤ ਸਰਾਂ, ਪੜ੍ਹਾਈ ਪਲੱਸ 2, BSc nursing ਕਰੀ ਹੈ ਜੀ ਇਹਨਾਂ ਨੇ। 3 ਸਾਲ ਦਾ ਤਜਰਬਾ ਇਹਨਾਂ ਕੋਲ DMC Ludhiana hospital ਚੋਂ ਜੀ। ਕਾਸਟ ਜੱਟ ਸਿੱਖ ਨੇ, ਖਾਨਦਾਨੀ ਪਰਿਵਾਰ ਆ ਜੀ। ਕੈਨੇਡਾ ਪੀਆਰ ਲੜਕੇ ਦੀ ਇਹਨਾਂ ਨੂੰ ਜ਼ਰੂਰਤ ਆ, ਲੜਕਾ ਨਸ਼ਾ ਰਹਿਤ ਹੋਵੇ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਜੀ, ਪਰਿਵਾਰ ਦਾ ਨੰਬਰ ਦਿੱਤਾ ਗਿਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅੰਕਿਤਾ ਭਾਟੀਆ, ਜਨਮ 24 ਮਈ 1995, ਸਮਾਂ ਜਨਮ ਦਾ ਜੀ 1:10 ਮਿੰਟ, ਪਤਾ ਲੁਧਿਆਣਾ, ਪੜ੍ਹਾਈ MCA, ਕੱਦ 5 ਫੁੱਟ 5 ਇੰਚ, ਪਿਤਾ ਐਕਸਪਾਇਰਡ ਨੇ ਜੀ ਇਹਨਾਂ ਦੇ, ਮਾਤਾ ਹਾਊਸ ਵਾਈਫ ਨੇ, ਭੈਣ ਕੋਈ ਨਹੀਂ, ਇੱਕ ਭਰਾ ਮੈਰਿਡ ਆ ਜੀ। ਕੰਮ ਇਹ ਪ੍ਰਾਈਵੇਟ ਜੌਬ ਕਰਦੇ ਨੇ। ਮੰਗ ਲੜਕਾ ਬਿਜ਼ਨਸਮੈਨ ਹੋਵੇ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਮਿਤੀ 1/6/1995, ਕੱਦ 5 ਫੁੱਟ 1 ਇੰਚ, ਪੜ੍ਹਾਈ GNM, BSc nursing. ਹੁਣ ਨਰਸਿੰਗ ਕਾਲਜ ਵਿੱਚ ਇਹ ਲੈਕਚਰਰ ਨੇ ਜੀ। ਇੱਕ ਭਰਾ ਇਹਨਾਂ ਦਾ ਡਾਕਟਰ ਆ, ਅਨਮੈਰਿਡ ਆ। ਮਾਤਾ ਪਿਤਾ ਮੁਲਾਜ਼ਮ ਨੇ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਆ ਜੀ, ਸ਼ਹਿਰ ਬਰਨਾਲਾ। ਆਈਲਟਸ ਵਿੱਚੋਂ ਇਹਨਾਂ ਦੇ 6.5 ਬੈਂਡ ਨੇ। ਇਹਨਾਂ ਨੂੰ ਵਿਦੇਸ਼ ਜਾਣ ਵਾਲੇ ਜਾਂ ਵਿਦੇਸ਼ੀ ਜੋ ਵਿਦੇਸ਼ ਜਾਣ ਦੇ ਚਾਹਵਾਨ ਨੇ ਜਾਂ ਵਿਦੇਸ਼ ਤੋਂ ਜਿਨ੍ਹਾਂ ਨੂੰ ਲੜਕੀ ਚਾਹੀਦੀ ਹੈ ਇੱਧਰ ਵਾਲੀ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸੰਗਰੂਰ, ਪਟਿਆਲਾ, ਬਠਿੰਡਾ, ਮਾਨਸਾ, ਲੁਧਿਆਣਾ, ਮੋਗੇ ਨੂੰ ਪਹਿਲ ਆ ਜੀ। ਮੋਬਾਈਲ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਸਨ ਅੱਜ ਦੇ ਕੁਝ ਰਿਸ਼ਤੇ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਸਨ ਅੱਜ ਦੇ ਕੁਝ ਰਿਸ਼ਤੇ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।